ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਰਾਧੇ ਕ੍ਰਿਸ਼ਨਾ। ਤੇ ਆਪਾਂ ਬਲੌਗ ਸਟਾਰਟ ਕਰਨ ਲੱਗੇ ਹਾਂ ਅੱਜ ਤੇ ਘਿਓ ਭੁੰਨਵੀਆਂ ਸੇਵੀਆਂ ਬਣਾਉਣ ਲੱਗੇ ਹਾਂ ਜੀ। ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ। ਤੇ ਆਪਾਂ ਨੇ ਪਾ ਲਿਆ ਦੇਸੀ ਘੀ ਇਹਦੇ ਵਿੱਚ, ਲੋਂਡੇ ਵਿੱਚ, ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲਾਂਗੇ ਸੇਵੀਆਂ। ਸਾਡਾ ਬਲੌਗ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਚੈਨਲ ਤੇ ਨਵੇਂ ਨੇ, ਸਾਡੇ ਚੈਨਲ ਨੂੰ ਜੁਆਇਨ ਕਰ ਲਓ ਜੀ। ਤੇ ਆ ਲਓ ਜੀ, ਆਪਾਂ ਦੇਸੀ ਘਿਓ ਪਾ ਲਈਏ ਇਹਦੇ ਵਿੱਚ। ਇਹ ਆਪਣੇ ਘਰ ਦੀ ਘਿਓ ਬਣਿਆ ਹੋਇਆ ਜੀ, ਠੀਕ ਹੈ ਜੀ। ਜ਼ਿਆਦਾਤਰ ਚੀਜ਼ਾਂ ਆਪਾਂ ਚੁੱਲ੍ਹੇ ਦੇ ਉੱਪਰ ਹੀ ਬਣਾਉਂਦੇ ਹਾਂ ਜੀ। ਆ ਲਓ ਜੀ, ਆਪਾਂ ਸੇਵੀਆਂ ਦਾ ਇੱਕ ਕੌਲਾ ਪਾਤਾ ਜੀ ਇਹਦੇ ਵਿੱਚ। ਹੁਣ ਆਪਾਂ ਇਹਨੂੰ ਘਿਓ ਦੇ ਵਿੱਚ ਭੁੰਨ ਲਾਂਗੇ ਚੰਗੀ ਤਰ੍ਹਾਂ। ਆ ਦੇਖੋ ਜੀ, ਬਿਲਕੁਲ ਭੁੰਨ ਕੇ ਜਦੋਂ ਬਰਾਊਨ ਜਿਹੀਆਂ ਹੋ ਗਈਆਂ। ਆ ਦੇਖੋ ਜੀ, ਸਾਡਾ ਘਰ, ਸਾਡਾ ਵਿਹੜਾ ਹੀ ਇਹ ਬਾਹਰੋਂ। ਦੇਖੋ ਜੀ, ਮੌਸਮ ਕਿੰਨਾ ਸੋਹਣਾ ਹੈ। ਦੇਖੋ ਜੀ, ਪੰਛੀ ਉੱਡ ਰਹੇ ਨੇ। ਮੰਮੀ ਬੈਠੇ ਨੇ ਜੀ ਇੱਥੇ, ਜਸਕੀਰਤ ਖੇਡ ਰਹੀ ਵਿਹੜੇ 'ਚ। ਆ ਲਓ ਜੀ, ਹਜੇ ਭੁੰਨ ਰਹੇ ਜੀ ਆਪਾਂ, ਕਿਉਂਕਿ ਭੁੰਨਣ ਦਾ ਥੋੜ੍ਹਾ ਟਾਈਮ ਲੱਗਦਾ। ਜਦੋਂ ਗੋਲਡਨ ਬਰਾਊਨ ਜਿਹੀਆਂ ਹੋ ਜਾਣ ਇਹ ਚੰਗੀ ਤਰ੍ਹਾਂ, ਤੇ ਫਿਰ ਆਪਾਂ ਇਹਦੇ ਵਿੱਚ ਆਪਾਂ ਨੇ ਜਦੋਂ ਬਣ ਗਈਆਂ ਚੰਗੀ ਤਰ੍ਹਾਂ ਇਹ, ਫਿਰ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਹਲੋ ਜੀ, ਰਵਿੰਦਰ ਆ ਗਿਆ, ਬਾਏ ਬਾਏ ਕਰ ਰਿਹਾ ਤੁਹਾਨੂੰ ਸਾਰਿਆਂ ਨੂੰ। ਆ ਦੇਖੋ ਜੀ, ਜਸਕੀਰਤ ਨੇ ਬਾਲਟੀ ਚੱਕ ਲਈ, ਐਡਾ ਆਪ ਨਹੀਂ ਹੈਗਾ। ਜਿਨ੍ਹਾਂ ਦੇ ਘਰ ਵੱਡੇ ਹੁੰਦੇ ਨੇ, ਉਹਨਾਂ ਨੂੰ ਪੇੜ ਪੌਦੇ ਜ਼ਰੂਰ ਲਗਾਉਣੇ ਚਾਹੀਦੇ ਨੇ। ਆਪਣੇ ਤਾਂ ਬਹੁਤ ਲੱਗੇ ਹੋਏ ਨੇ। ਹਲੋ ਜੀ, ਆਪਾਂ ਪਾਉਣ ਲੱਗੇ ਪਾਣੀ ਇਹਦੇ ਵਿੱਚ। ਹਲੋ ਜੀ, ਬੱਚੇ ਖੇਡ ਰਹੇ ਨੇ ਇੱਧਰ।
ਦੇਖੋ ਜੀ, ਦੋਨਾਂ ਨੇ ਕੁੜਤੇ ਪਜਾਮੇ ਪਾਏ ਹੋਏ ਨੇ ਜੀ। ਆਹ ਦੇਖੋ ਜੀ, ਇੱਧਰ ਸਾਡੇ ਸ਼ਿਵੇ ਆ ਗਏ ਨਾਲ ਲੱਗਦੀ ਕੰਧ ਦੇ ਨਾਲ ਬਿਲਕੁਲ। ਇਹ ਉੱਧਰਲੇ ਦਰਖਤ ਆ ਗਏ ਜੀ ਸ਼ਿਵਿਆਂ 'ਚ। ਗਾਈਸ ਭੈਣ ਵਾਂਗੂ ਆਪਣਾ ਅਸਲੀ ਘਰ ਆ ਗਿਆ ਜੀ ਉੱਧਰ। ਠੀਕ ਹੈ ਜੀ। ਆਹ ਸਾਡਾ ਮੱਝਾਂ ਦਾ ਆ ਗਿਆ ਅਤੇ ਸਬਜ਼ੀ ਵਗੈਰਾ ਆਪਾਂ ਸਾਰਾ ਕੁਛ ਇੱਥੇ ਲਗਾ ਲਗਾ ਲੈਣੇ ਅਤੇ ਆਪਣਾ ਆ ਗਿਆ ਜੀ ਘਰ। ਆਹ ਦੇਖੋ ਜੀ, ਸਾਡੇ ਉੱਪਰ ਟੈਂਕੀਆਂ ਪਈਆਂ ਨੇ। ਸ਼ਾਮ ਦਾ ਟਾਈਮ ਹੈ ਜੀ, ਲਾਈਟ ਚੱਲ ਰਹੀ ਹੈ। ਸਾਡੀਆਂ ਵੀਡੀਓ ਜ਼ਰੂਰ ਵਾਚ ਕਰਿਆ ਕਰੋ ਜੀ, ਸਾਰੀ ਵੀਡੀਓ। ਠੀਕ ਹੈ ਜੀ। ਸਾਨੂੰ ਦੱਸਿਆ ਕਰੋ ਜੀ ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀਆਂ ਨੇ, ਕਮੈਂਟ ਕਰਕੇ ਸੋਹਣੇ ਸੋਹਣੇ। ਹਾਂਜੀ, ਬਾਕੀ ਮੇਰੀਆਂ ਭੈਣਾਂ ਪੁੱਛ ਰਹੀਆਂ ਸੀ ਵੀ ਤੁਹਾਡੀ ਮੰਮੀ ਕਿਵੇਂ ਨੇ ਹੁਣ। ਮੰਮੀ ਮੇਰੀ ਪਹਿਲਾਂ ਨਾਲੋਂ ਠੀਕ ਨੇ ਜੀ, ਹੁਣ ਥੋੜ੍ਹਾ ਬਹੁਤਾ ਤੁਰ ਲੈਂਦੇ ਨੇ ਅਤੇ ਬਾਕੀ ਜ਼ਿਆਦਾ ਠੀਕ ਤਾਂ ਨਹੀਂ ਹੈਗੇ, ਪਰ ਪਹਿਲਾਂ ਨਾਲੋਂ ਠੀਕ ਨੇ। ਆਹ ਲਓ ਜੀ, ਆਪਾਂ ਇਹਦੇ ਵਿੱਚ ਐਡ ਕਰਤਾ ਜੀ ਲੌਂਗ ਇਲਾਇਚੀ। ਠੀਕ ਹੈ ਜੀ, ਫਲੇਵਰ ਵਾਸਤੇ। ਪਾਉਣੀ ਆ ਪਾ ਲਓ ਜੀ, ਨਹੀਂ ਪਾਉਣੀ ਕੋਈ ਜ਼ਰੂਰਤ ਵੀ ਨਹੀਂ ਹੈਗੀ ਇਹਦੀ। ਠੀਕ ਹੈ ਜੀ, ਆਪਾਂ ਨੇ ਇਹਦੇ ਵਿੱਚ ਕਰਤੀ ਐਡ ਸ਼ੱਕਰ। ਅੱਧੀ ਖੰਡ ਵੀ ਪਾ ਸਕਦੇ ਹੋ ਤੁਸੀਂ ਇਹਦੇ ਵਿੱਚ, ਅੱਧੀ ਸ਼ੱਕਰ ਵੀ ਪਾ ਸਕਦੇ ਹੋ, ਜੋ ਮਰਜ਼ੀ ਜਿਹੜਾ ਕੁਛ ਆਪਾਂ ਨੂੰ ਖਾਣਾ ਪਸੰਦ ਹੈ ਉਹ ਪਾ ਸਕਦੇ ਹਾਂ ਜੀ ਆਪਾਂ ਇਹਦੇ ਵਿੱਚ। ਠੀਕ ਹੈ ਜੀ। ਅੱਜ ਹੈਗੀ ਨੌਮੀ ਜੀ, ਅਸੀਂ ਨੌਮੀ ਕਰਕੇ ਬਣਾਈਆਂ ਨੇ ਸੇਵੀਆਂ। ਮੇਲਾ ਕਿੱਥੋਂ ਦਾ ਜੀ ਇਹ? ਹਾਂਜੀ, ਬੱਲਮਗੜ੍ਹ ਦਾ ਮੇਲਾ ਜੀ। ਜਦੋਂ ਬੱਲਮਗੜ੍ਹ ਦਾ ਮੇਲਾ ਹੁੰਦਾ ਤੇ ਸਾਡੇ ਬੱਲਮਗੜ੍ਹ ਦੇ ਮੇਲੇ 'ਤੇ ਬਣਦੀਆਂ ਨੇ ਇਹ ਸੇਵੀਆਂ ਨੌਮੀ ਨੂੰ, ਕਿਉਂਕਿ ਸਾਡੇ ਵੀ ਉਰੇ ਪਿੰਡ ਦੇ ਵਿੱਚ ਬਹੁਤ ਵੱਡਾ ਡੇਰਾ ਬਣਿਆ ਹੋਇਆ। ਅਸੀਂ ਜ਼ਿਆਦਾਤਰ ਅਸੀਂ ਬਹੁਤ ਮੰਨਦੇ ਹਾਂ ਜੀ, ਸਾਰੇ ਮੰਨਦੇ ਨੇ ਪਿੰਡਾਂ ਵਾਲੇ ਤਾਂ ਤਕਰੀਬਨ। ਆਹ ਲਓ ਜੀ, ਮੇਰੀ ਮਾਤਾ ਪਰ ਇਹ ਉਹ ਚੱਲ ਰਿਹਾ ਅਤੇ ਆਹ ਲਓ ਜੀ ਸੇਵੀਆਂ ਹੁਣ।
ਬਣ ਕੇ ਹੋ ਗਈ ਤਿਆਰ ਆਪਣੀਆਂ ਸੇਵੀਆਂ। ਦੋ ਕੁ ਮਿੰਟ ਸੇਕ ਆਪਾਂ ਇਹਨਾਂ ਨੂੰ ਹੁਣ ਹੋਰ ਲਗਵਾ ਲਾਂਗੇ ਅਤੇ ਆਪਣੇ ਬਣ ਕੇ ਹੋ ਗਈਆਂ ਸੇਵੀਆਂ ਤਿਆਰ। ਦੱਸਿਓ ਜੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਠੀਕ ਹੈ ਜੀ, ਕਮੈਂਟ ਕਰਕੇ। ਠੀਕ ਹੈ ਜੀ, ਮਿਲਦੇ ਕਿਸੇ ਹੋਰ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Okay, bye.